ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਮਿਹਰਬਾਨ ਹੁੰਦੇ ਨੇ, ਜਦੋਂ ਤਰਸ ਦੇ ਘਰ ਦੇ ਵਿੱਚ ਆਉਂਦੇ ਨੇ, ਜਦੋਂ ਬਖਸ਼ਿਸ਼ ਦੇ ਖਾਤੇ ਖੋਲ੍ਹਦੇ ਆ, ਤਾਂ ਫਿਰ ਸੇਵਕਾਂ ਦੀਆਂ ਝੋਲੀਆਂ ਕਿੰਜ ਛੋਟੀਆਂ ਪੈ ਜਾਂਦੀਆਂ ਨੇ, ਕਿੰਜ ਸਤਿਗੁਰ ਸੱਚੇ ਪਾਤਸ਼ਾਹ ਜਨਮਾਂ ਜਨਮਾਂ ਦੀ ਗਰੀਬੀ ਕੱਟਦੇ ਨੇ, ਉਹਦੇ ਬਾਰੇ ਆਪਾਂ ਗੱਲ ਕਰਨੀ ਆ। ਇਸ ਕਰਕੇ ਅੱਜ ਦੀ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਸਾਡੇ ਕੰਮ ਆਉਣ ਵਾਲੀ ਆ। ਅੱਜ ਦੀ ਵੀਡੀਓ ਦੇ ਵਿੱਚੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਣਾ ਹੈ, ਜਿਹਦੇ ਨਾਲ ਸਾਡੀ ਜ਼ਿੰਦਗੀ ਦੇ ਦੁੱਖ ਦਲਿੱਦਰ ਦੂਰ ਹੋ ਸਕਦੇ ਆ। ਤਾਂ ਆਓ ਫਿਰ ਵੀਡੀਓ ਸ਼ੁਰੂ ਕਰਦੇ ਆ। ਵੀਡੀਓ ਨੂੰ ਪੂਰਾ ਸੁਣ ਕੇ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੇ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਕਹਿੰਦੇ ਭਵਾਨੀਗੜ੍ਹ ਤਹਿਸੀਲ ਦੇ ਵਿੱਚ ਇੱਕ ਪਿੰਡ ਆ। ਇੱਕ ਵੇਲੇ ਕਹਿੰਦੇ ਉੱਥੋਂ ਇੱਕ ਜਥਾ ਤੁਰਿਆ। ਇਹ ਜਥਾ ਮੇਰੇ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਨ ਦੇ ਲਈ ਤੁਰਿਆ ਸੀ। ਤੇ ਕਹਿੰਦੇ ਉਸੇ ਹੀ ਪਿੰਡ ਦਾ ਇੱਕ ਗਰੀਬ ਜਿਹਾ ਬਜ਼ੁਰਗ, ਜਿਹਦੇ ਪਾਟੇ ਪੁਰਾਣੇ ਕੱਪੜੇ ਪਾਏ ਸਨ, ਲੀਰਾਂ ਲਾ ਲਾ ਕੇ ਟਾਕੀਆਂ ਸੀ ਕੇ ਕੱਪੜੇ ਪਾਏ, ਉਹ ਬਜ਼ੁਰਗ ਵੀ ਇਸ ਜਥੇ ਦੇ ਨਾਲ ਰਲ ਗਿਆ, ਕਿਉਂਕਿ ਉਹਨੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਬਹੁਤ ਮਹਿਮਾ ਸੁਣੀ ਸੀ। ਇਸ ਕਰਕੇ ਮਨ ਵਿੱਚ ਇਹ ਧਾਰ ਕੇ ਤੁਰ ਪਿਆ ਵੀ ਮੈਂ ਵੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਉਹਨਾਂ ਤੋਂ ਆਪਣੀ ਗਰੀਬੀ ਕਟਵਾ ਲਵਾਂਗਾ, ਅਮੀਰੀ ਦਾ ਵਰ ਮੰਗ ਲਵਾਂਗਾ। ਤੇ ਕਹਿੰਦੇ ਉਹ ਬਜ਼ੁਰਗ ਪਿੰਡੋਂ ਤੁਰੇ ਉਸ ਜਥੇ ਦੇ ਨਾਲ ਰਲ ਗਿਆ। ਸੱਚਖੰਡ ਸ੍ਰੀ darbaar sahib ਪਹੁੰਚੇ। ਪਹਿਲਾਂ ਸੰਗਤ ਨੇ ਇਸ਼ਨਾਨ ਕੀਤਾ ਤੇ ਇਸ ਬਜ਼ੁਰਗ ਨੇ ਵੀ ਇਸ਼ਨਾਨ ਕਰ ਲਿਆ, ਫਿਰ ਲੰਗਰ ਛਕਿਆ ਅਤੇ ਉਸ ਤੋਂ ਬਾਅਦ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਦੇ ਲਈ ਇੱਕ ਲੰਬੀ ਕਤਾਰ ਲੱਗੀ ਸੀ। ਤੇ ਕਹਿੰਦੇ ਇਹ ਬਜ਼ੁਰਗ ਵੀ ਉਸ ਕਤਾਰ ਦੇ ਵਿੱਚ ਖੜ ਗਿਆ। ਜਿਉਂ-ਜਿਉਂ ਸੰਗਤ ਸਤਿਗੁਰ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਕੇ ਪਾਸੇ ਹੋ ਰਹੀ ਆ, ਇਹ ਕਤਾਰ ਛੋਟੀ ਹੋ ਰਹੀ ਆ। ਕਹਿੰਦੇ ਜਦੋਂ ਇਸ ਬਜ਼ੁਰਗ ਦਾ ਪੰਜਵਾਂ ਕ ਨੰਬਰ ਆਇਆ ਤਾਂ ਇਹਨੂੰ ਸਾਹਮਣੇ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਦਰਸ਼ਨ ਹੋਣ ਲੱਗ ਪਏ। ਭਾਵ ਕਿ ਲਾਈਨ ਦੇ ਵਿੱਚ ਲੱਗਿਆ ਹੀ ਸਤਿਗੁਰ ਸੱਚੇ ਪਾਤਸ਼ਾਹ ਸਾਹਮਣੇ ਬੈਠੇ ਦਿਸ ਰਹੇ ਸਨ। ਤੇ ਕਹਿੰਦੇ ਬਜ਼ੁਰਗ ਨੇ ਕਤਾਰ ਦੇ ਵਿੱਚ ਖੜੇ ਨਹੀਂ, ਰੱਜ ਰੱਜ ਸਤਿਗੁਰ ਸੱਚੇ ਪਾਤਸ਼ਾਹ ਦੇ ਦਰਸ਼ਨ ਕੀਤੇ।
ਅਤੇ ਮੰਨੋ ਕਿ ਇਹਦਾ ਤਨ ਮਨ ਨਿਹਾਲ ਹੋ ਗਿਆ। ਕਹਿੰਦੇ ਘਰੋਂ ਤਾਂ ਗਿਆ ਸੀ ਵੀ ਸਤਿਗੁਰ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਕੇ ਗੁਰੂ ਤੋਂ ਆਪਣੀ ਗਰੀਬੀ ਕਟਵਾ ਲਵਾਂਗਾ, ਵਰ ਮੰਗ ਲਵਾਂਗਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ, ਮੇਰੀ ਗਰੀਬੀ ਕੱਟ ਦਿਓ। ਪਰ ਕਹਿੰਦੇ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਦਰਸ਼ਨ ਕੀਤੇ ਤਾਂ ਅੰਦਰ ਦੀ ਸਾਰੀ ਭੁੱਖ ਹੀ ਮਿਟ ਗਈ। ਦਰਸ਼ਨ ਕਰਦਿਆਂ ਕਰਦਿਆਂ ਇਸ ਦੀ ਵਾਰੀ ਆ ਗਈ। ਕਹਿੰਦੇ ਇਹਨੇ ਕੋਲ ਖੜ ਕੇ ਫਿਰ ਰੱਜ ਰੱਜ ਦਰਸ਼ਨ ਕੀਤੇ ਅਤੇ ਮੱਥਾ ਟੇਕ ਕੇ ਅੱਗੇ ਨੂੰ ਤੁਰ ਪਿਆ। ਕਹਿੰਦੇ ਮੇਰੇ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਰਾਮਦਾਸ ਜੀ ਤਰਸ ਦੇ ਘਰ ਦੇ ਵਿੱਚ ਆ ਗਏ ਅਤੇ ਪਿੱਛੋਂ ਆਵਾਜ਼ ਮਾਰੀ ਕਿ ਬਜ਼ੁਰਗੋ, ਜੇ ਕੁਝ ਮੰਗਣਾ ਚਾਹੁੰਦੇ ਆ ਤਾਂ ਮੰਗ ਲਓ। ਕਿਉਂਕਿ ਜਦੋਂ ਉਹ ਬਜ਼ੁਰਗ ਲਾਈਨ ਦੇ ਵਿੱਚ ਲੱਗਾ ਸੀ ਨਾ, ਜਦੋਂ ਦਰਸ਼ਨ ਕਰ ਰਿਹਾ ਸੀ ਤਾਂ ਉਹ ਸੁਰਤ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਜੁੜ ਚੁੱਕਿਆ ਸੀ ਅਤੇ ਅੰਤਰਜਾਮੀ ਪਾਤਸ਼ਾਹ ਦਿਲਾਂ ਦੀਆਂ ਜਾਣਨ ਵਾਲੇ, ਉਹਨਾਂ ਤੋਂ ਕੀ ਲੁਕਿਆ ਹੈ, ਉਹ ਤਾਂ ਸਭ ਜਾਣਦੇ ਸੀ। ਉਹਨਾਂ ਨੂੰ ਪਤਾ ਸੀ ਕਿ ਇਹ ਬਜ਼ੁਰਗ ਘਰ ਤੋਂ ਕੀ ਭਾਵਨਾ ਬਣਾ ਕੇ ਤੁਰਿਆ ਸੀ। ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਦਿਆਲਤਾ ਦੇ ਘਰ ਦੇ ਵਿੱਚ ਆ ਕੇ ਪਿੱਛੋਂ ਆਵਾਜ਼ ਮਾਰੀ ਅਤੇ ਕਿਹਾ ਕਿ ਬਜ਼ੁਰਗੋ, ਕੁਝ ਮੰਗਣਾ ਨਹੀਂ, ਕੁਝ ਮੰਗ ਲਓ। ਤੇ ਕਹਿੰਦੇ ਇੱਧਰ ਉਹ ਬਜ਼ੁਰਗ ਜੋ ਤਾਂ ਘਰੋਂ ਗਰੀਬੀ ਕਟਵਾਉਣ ਦੇ ਲਈ ਆਇਆ ਸੀ, ਪਰ ਸਤਿਗੁਰ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਕੇ ਉਹਦੀ ਸਾਰੀ ਭੁੱਖ ਮਿਟ ਗਈ, ਉਹਦੇ ਮਨ ਦੇ ਵਿੱਚ ਕੋਈ ਇੱਛਾ ਰਹੀ ਹੀ ਨਾ। ਉਹ ਕਹਿਣ ਲੱਗਾ ਕਿ ਨਹੀਂ ਸਤਿਗੁਰ ਸੱਚੇ ਪਾਤਸ਼ਾਹ, ਤੁਹਾਡੇ ਦਰਸ਼ਨ ਹੋ ਗਏ, ਹੁਣ ਹੋਰ ਕੁਝ ਨਹੀਂ ਚਾਹੀਦਾ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਦਿਆਲਤਾ ਦੇ ਘਰ ਦੇ ਵਿੱਚ ਆ ਕੇ ਫਿਰ ਕਿਹਾ ਕਿ ਨਹੀਂ ਬਜ਼ੁਰਗੋ, ਕੁਝ ਤਾਂ ਮੰਗ ਲਓ। ਪਰ ਕਹਿੰਦੇ ਬਜ਼ੁਰਗ ਨੇ ਫਿਰ ਨਾ ਕਰ ਦਿੱਤੀ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਤੀਜੀ ਵਾਰ ਫਿਰ ਕਿਹਾ ਕਿ ਬਜ਼ੁਰਗੋ, ਇੰਨੀ ਦੂਰੋਂ ਚੱਲ ਕੇ ਆਏ ਹੋ, ਕੁਝ ਤਾਂ ਮੰਗ ਲਓ। ਤੇ ਕਹਿੰਦੇ ਉਸ ਵਕਤ ਬਜ਼ੁਰਗ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਸਤਿਗੁਰ ਸੱਚੇ ਪਾਤਸ਼ਾਹ, ਤੁਹਾਡੇ ਦਰਸ਼ਨ ਕਰਕੇ ਅੰਦਰਲੀ ਸਾਰੀ ਭੁੱਖ ਮਿਟ ਗਈ, ਪਰ ਹੁਣੇ-ਹੁਣੇ ਮਨ ਦੇ ਵਿੱਚ ਇੱਕ ਫੁਰਨਾ ਆਇਆ ਏ, ਜੇ ਇਜਾਜ਼ਤ ਹੋਵੇ ਤਾਂ ਆਪਣੇ ਮਨ ਦਾ ਫੁਰਨਾ, ਆਪਣੇ ਮਨ ਦੀ ਇੱਛਾ ਦੱਸ ਸਕਦਾ ਹਾਂ। ਤੇ ਕਹਿੰਦੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਕਿਹਾ ਕਿ ਹਾਂ ਬਜ਼ੁਰਗੋ, ਦੱਸੋ ਤੁਹਾਡੇ ਮਨ ਦਾ ਫੁਰਨਾ ਕੀ ਕਹਿੰਦਾ ਏ। ਤੇ ਕਹਿੰਦੇ ਬਜ਼ੁਰਗ ਨੇ ਹੱਥ ਜੋੜ ਕੇ ਫਿਰ ਬੇਨਤੀ ਕੀਤੀ ਕਿ ਸਤਿਗੁਰ ਸੱਚੇ ਪਾਤਸ਼ਾਹ, ਜੇ ਤਰਸ ਦੇ ਘਰ ਦੇ ਵਿੱਚ ਆਏ ਹੋ, ਕਿਰਪਾ ਕਰਨੀ ਹੀ ਚਾਹੁੰਦੇ ਹੋ, ਤਾਂ ਫਿਰ ਇਹ ਕਿਰਪਾ ਕਰੋ ਕਿ ਮੇਰੇ ਗਰੀਬ ਦੇ ਘਰ ਦੇ ਵਿੱਚ ਚਰਨ ਪਾ ਦਿਓ। ਕਹਿੰਦੇ ਭਾਵਨਾ ਦੇ ਨਾਲ ਬਜ਼ੁਰਗ ਨੇ ਮੰਗ ਬਹੁਤ ਵੱਡੀ ਮੰਗ ਲਈ। ਤੇ ਇੱਧਰ ਦਿਆਲਤਾ ਦੇ ਘਰ ਦੇ ਵਿੱਚ ਆਏ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਮੁਸਕਰਾ ਕੇ ਕਹਿਣ ਲੱਗੇ ਕਿ ਜ਼ਰੂਰ ਆਵਾਂਗੇ ਤੇਰੇ ਘਰ। ਅੱਗੋਂ ਬਜ਼ੁਰਗ ਨੇ ਫਿਰ ਪੁੱਛਿਆ ਕਿ ਪਾਤਸ਼ਾਹ, ਜਦ ਤੁਸੀਂ ਮੇਰੇ ਘਰ ਦੇ ਵਿੱਚ ਆਓਗੇ ਤਾਂ ਤੁਸੀਂ ਕਿੰਨੇ ਕੁ ਜਾਣੇ ਹੋਵੋਗੇ, ਕਿਉਂਕਿ ਮੈਂ ਵੀ ਅੱਗੋਂ ਭੋਜਨ ਪ੍ਰਸ਼ਾਦੇ ਦਾ ਇੰਤਜ਼ਾਮ ਕਰਨਾ ਹੈ। ਤੇ ਕਹਿੰਦੇ ਪਾਤਸ਼ਾਹ ਕਹਿੰਦੇ ਜਦ ਅਸੀਂ ਤੇਰੇ ਘਰ ਦੇ ਵਿੱਚ ਆਵਾਂਗੇ ਨਾ, ਸਾਡੇ ਨਾਲ ਚਾਲੀ ਪੰਤਾਲੀ ਸਿੰਘ ਹੋਣਗੇ। ਤੇ ਕਹਿੰਦੇ ਬਜ਼ੁਰਗ ਨੇ ਅੱਗੋਂ ਹੱਥ ਜੋੜ ਕੇ ਬੇਨਤੀ ਕੀਤੀ ਕਿ ਪਾਤਸ਼ਾਹ, ਚਾਲੀ ਪੰਤਾਲੀ ਸਿੱਖਾਂ ਨੂੰ, ਸਿੰਘਾਂ ਨੂੰ ਭੋਜਨ ਪ੍ਰਸ਼ਾਦਾ ਛਕਾਉਣ ਦੀ ਮੇਰੀ ਸਮਰੱਥਾ ਨਹੀਂ ਆ। ਜੇ ਤੁਸੀਂ ਇਕੱਲੇ ਆਓ ਤਾਂ ਚੰਗਾ ਏ, ਜੇਕਰ ਤੁਸੀਂ ਇੰਨੇ ਜਣਿਆਂ ਨੂੰ ਨਾਲ ਲੈ ਕੇ ਆਉਣਾ ਤਾਂ ਫਿਰ ਭਾਵੇਂ ਰਹਿਣ ਹੀ ਦਿਓ। ਕਹਿੰਦੇ ਪਾਤਸ਼ਾਹ ਮੁਸਕਰਾ ਕੇ ਕਹਿਣ ਲੱਗੇ ਕਿ ਬਜ਼ੁਰਗੋ, ਅੱਜ ਤੁਹਾਡੇ ਘਰ ਗਰੀਬੀ ਆ, ਪਰ ਜਦ ਅਸੀਂ ਤੁਹਾਡੇ ਘਰ ਆਵਾਂਗੇ ਨਾ ਤਾਂ ਤੁਹਾਡੇ ਮੋਢੇ ਮੋਢੇ ਅਮੀਰੀ ਹੋਵੇਗੀ। ਕਹਿੰਦੇ ਬਜ਼ੁਰਗ ਨੇ ਫਿਰ ਪੁੱਛਿਆ ਕਿ ਪਾਤਸ਼ਾਹ, ਤੁਸੀਂ ਕਦੋਂ ਤੱਕ ਆਓਗੇ? ਤੇ ਕਹਿੰਦੇ ਉਸ ਵੇਲੇ ਚੌਥੇ ਪਾਤਸ਼ਾਹ ਥੋੜ੍ਹੇ ਗੰਭੀਰ ਹੋ ਕੇ ਬੋਲੇ ਕਿ ਬਜ਼ੁਰਗੋ, ਜਦ ਅਸੀਂ ਤੇਰੇ ਘਰ ਆਵਾਂਗੇ ਨਾ ਤਾਂ ਅਸੀਂ ਇਸ ਸਰੀਰ ਦੇ ਵਿੱਚ ਹੋਵਾਂਗੇ ਅਤੇ ਨਾ ਹੀ ਤੁਸੀਂ। ਕਹਿੰਦੇ ਉਸ ਤੋਂ ਬਾਅਦ ਸਤਿਗੁਰ ਸੱਚੇ ਪਾਤਸ਼ਾਹ ਸੱਤ ਸਾਲ ਬਾਅਦ ਜੋਤੀ ਜੋਤ ਸਮਾ ਗਏ। ਉਸ ਤੋਂ ਬਾਅਦ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਫਿਰ ਉਹਨਾਂ ਤੋਂ ਬਾਅਦ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਫਿਰ ਉਸ ਤੋਂ ਬਾਅਦ ਮੇਰੇ ਸੱਤਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਰਾਏ ਸਾਹਿਬ ਜੀ। ਫਿਰ ਉਸ ਤੋਂ ਬਾਅਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਅਤੇ ਨੌਵੇਂ ਜਾਮੇ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ। ਜਦੋਂ ਸਤਿਗੁਰ ਸੱਚੇ ਪਾਤਸ਼ਾਹ ਨੌਵੇਂ ਜਾਮੇ ਦੇ ਵਿੱਚ ਆਏ ਤਾਂ ਉਸ ਵੇਲੇ ਉਸ ਬਜ਼ੁਰਗ ਦੇ ਘਰ ਦੇ ਵਿੱਚ ਚਰਨ ਪਾਏ। ਸਤਿਗੁਰ ਸੱਚੇ ਪਾਤਸ਼ਾਹ ਨੌਵੇਂ ਜਾਮੇ ਦੇ ਵਿੱਚ ਭਵਾਨੀਗੜ੍ਹ ਦੇ ਉਸ ਪਿੰਡ ਉਸ ਬਜ਼ੁਰਗ ਦੇ ਘਰ ਦੇ ਵਿੱਚ ਗਏ ਜਿਹਨੂੰ ਗੁਰੂ ਰਾਮਦਾਸ ਪਾਤਸ਼ਾਹ ਨੇ ਵਰ ਦਿੱਤਾ ਸੀ ਅਮੀਰੀ ਦਾ। ਉਸ ਵਕਤ ਉਹਦਾ ਵੰਸ਼ ਅੱਗੇ ਵੱਧ ਚੁੱਕਿਆ ਸੀ। ਉਹਦਾ ਪੋਤਾ ਪੜਪੋਤਾ ਟੋਡਰਮੱਲ, ਜੋ ਕਿ ਉਸ ਵਕਤ ਉੱਥੋਂ ਦਾ ਇੱਕ ਅਮੀਰ ਸੇਠ ਬਣ ਚੁੱਕਿਆ ਸੀ, ਜਿਹਦੇ ਕੋਲ ਅੰਤਾਂ ਦੀ ਜ਼ਮੀਨ ਜਾਇਦਾਦ, ਬਾਗ ਸਨ, ਧਨ ਦੌਲਤ ਸ਼ੋਹਰਤ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਕਹਿੰਦੇ ਨੌਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਟੋਡਰਮੱਲ ਦੇ ਘਰ ਦੇ ਵਿੱਚ ਠਹਿਰੇ, ਨਾਲ ਉਹਨਾਂ ਦੇ ਸਿੱਖ ਸਿੰਘ ਗਏ। ਕਹਿੰਦੇ ਟੋਡਰਮੱਲ ਨੇ ਸਤਿਗੁਰ ਸੱਚੇ ਪਾਤਸ਼ਾਹ ਦੀ ਸਤਿਕਾਰ ਦੇ ਨਾਲ ਬਹੁਤ ਸੇਵਾ ਕੀਤੀ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਦੀਵਾਨ ਟੋਡਰਮੱਲ ਦੇ ਘਰ ਦੇ ਵਿੱਚ ਇੱਕ ਰਾਤ ਠਹਿਰੇ। ਅਗਲੇ ਦਿਨ ਜਦੋਂ ਉੱਥੋਂ ਚਾਲੇ ਪਾਉਣ ਲੱਗੇ ਤੇ ਕਹਿੰਦੇ ਉਸ ਵਕਤ ਦੀਵਾਨ ਟੋਡਰਮੱਲ ਨੇ ਸਤਿਕਾਰ ਵਜੋਂ ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਇੱਕ ਦੁਸ਼ਾਲਾ ਅਤੇ ਸੋਨੇ ਦੀਆਂ ਮੋਹਰਾਂ ਦੇ ਨਾਲ ਭਰਿਆ ਹੋਇਆ ਥਾਲ ਗੁਰੂ ਸਾਹਿਬ ਜੀ ਦੇ ਅੱਗੇ ਭੇਟ ਕੀਤਾ। ਪਰ ਕਹਿੰਦੇ ਮੇਰੇ ਨੌਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਉਹ ਦੁਸ਼ਾਲਾ ਥਾਲ ਦੇ ਉੱਪਰੋਂ ਚੁੱਕ ਲਿਆ ਅਤੇ ਥਾਲ ਨੂੰ ਹੱਥ ਨਾਲ ਪਾਸੇ ਕਰ ਦਿੱਤਾ ਅਤੇ ਕਿਹਾ ਕਿ ਭਾਈ ਸਿੱਖਾ, ਤੇਰੀ ਇਹ ਭੇਟਾ ਬਹੁਤ ਥੋੜ੍ਹੀ ਆ, ਇੰਨੀਆਂ ਮੋਹਰਾਂ ਦੇ ਨਾਲ ਕੁਝ ਨਹੀਂ ਬਣਨਾ, ਸਾਨੂੰ ਭੇਟਾ ਜ਼ਿਆਦਾ ਚਾਹੀਦੀ ਆ। ਕਹਿੰਦੇ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਨੇ ਇਹ ਬਚਨ ਕਹੇ ਤਾਂ ਟੋਡਰਮੱਲ ਹੱਥ ਜੋੜ ਕੇ ਬੇਨਤੀ ਕਰਨ ਲੱਗਾ ਕਿ ਸਤਿਗੁਰ ਸੱਚੇ ਪਾਤਸ਼ਾਹ, ਸਾਡੇ ਘਰ ਤਾਂ ਅੰਤਾਂ ਦੀ ਗਰੀਬੀ ਸੀ, ਸਾਡੇ ਬਜ਼ੁਰਗਾਂ ਨੂੰ ਤੁਸੀਂ ਹੀ ਵਰ ਦਿੱਤਾ, ਤੁਸੀਂ ਕਿਰਪਾ ਕੀਤੀ, ਇਹ ਜੋ ਕੁਝ ਵੀ ਇਸ ਘਰ ਦੇ ਵਿੱਚ ਹੈ ਇਹ ਸਭ ਕੁਝ ਤੁਹਾਡਾ ਹੀ ਦਿੱਤਾ ਹੈ, ਤੁਹਾਡਾ ਹੀ ਆ। ਸਤਿਗੁਰ ਸੱਚੇ ਪਾਤਸ਼ਾਹ, ਜੇ ਇਹ ਮੋਹਰਾਂ ਘੱਟ ਨੇ ਤਾਂ ਮੇਰੇ ਤਿਜੋਰੀ ਦੇ ਵਿੱਚ ਇੱਕ ਪਰਾਤ ਮੋਹਰਾਂ ਦੀ ਹੋਰ ਪਈ ਆ, ਮੈਂ ਉਹ ਵੀ ਭੇਟ ਕਰ ਦਿੰਨਾ ਹਾਂ। ਕਹਿੰਦੇ ਨੌਵੇਂ ਪਾਤਸ਼ਾਹ ਨੇ ਕਿਹਾ ਕਿ ਟੋਡਰਮਲ ਜੀ, ਇੱਥੇ ਪਰਾਤਾਂ ਮੋਹਰਾਂ ਦੇ ਨਾਲ ਕੁਝ ਨਹੀਂ ਬਣਨਾ, ਸਾਨੂੰ ਤਾਂ ਗੱਡੇ ਭਰ ਕੇ ਸੋਨੇ ਦੀਆਂ ਮੋਹਰਾਂ ਚਾਹੀਦੇ ਨੇ। ਤੇ ਕਹਿੰਦੇ ਦੀਵਾਨ ਟੋਡਰਮਲ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਸਤਿਗੁਰ ਸੱਚੇ ਪਾਤਸ਼ਾਹ, ਮੈਨੂੰ ਇੱਕ ਦਿਨ ਦਾ ਵਕਤ ਦਿਓ, ਮੈਂ ਆਪਣੀ ਸਾਰੀ ਜ਼ਮੀਨ ਜਾਇਦਾਦ ਬਾਗ ਵੇਚ ਕੇ ਤੁਹਾਡੇ ਚਰਨਾਂ ਦੇ ਵਿੱਚ ਸੋਨੇ ਦੀਆਂ ਮੋਹਰਾਂ ਭੇਟ ਕਰ ਦਵਾਂਗਾ। ਤਾਂ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ, ਮੇਰੇ ਨੌਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਟੋਡਰਮਲ ਦੇ ਮੋਢੇ ਤੇ ਹੱਥ ਰੱਖ ਕੇ ਸ਼ਾਬਾਸ਼ੀ ਦਿੱਤੀ ਅਤੇ ਕਿਹਾ ਕਿ ਸਿੱਖਾ, ਅਜੇ ਉਹ ਟਾਈਮ ਨਹੀਂ ਆਇਆ, ਥੋੜਾ ਵਕਤ ਠਹਿਰ ਜਾ ਅਤੇ ਸੋਨੇ ਦੀਆਂ ਮੋਹਰਾਂ ਇਕੱਠੀਆਂ ਕਰਨੀਆਂ ਸ਼ੁਰੂ ਕਰ ਦੇ, ਇਹ ਸੇਵਾ ਤੇਰੇ ਤੋਂ ਛੇਤੀ ਹੀ ਲਵਾਂਗੇ। ਤੇ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਇਹ ਬਚਨ ਕਰਕੇ ਉੱਥੋਂ ਅੱਗੇ ਚੱਲ ਪਏ। ਤੇ ਕਹਿੰਦੇ ਇਹ ਜੋ ਬਚਨ ਕੀਤੇ ਸਨ, ਇਹ ਬਚਨ ਗੱਡੇ ਭਰ ਭਰ ਮੋਹਰਾਂ ਵਾਲੇ, ਕਿ ਸਾਨੂੰ ਗੱਡੇ ਭਰ ਕੇ ਮੋਹਰਾਂ ਦੇ ਚਾਹੀਦੇ ਨੇ, ਤੇ ਇਹ ਗੱਡੇ ਭਰ ਕੇ ਮੋਹਰਾਂ ਦੇ ਕਦੋਂ ਚਾਹੀਦੇ ਸੀ? ਜਦੋਂ ਕਲਗੀਧਰ ਪਾਤਸ਼ਾਹ ਜੀ ਦੇ ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰੀ ਜੀ ਦੇ ਅੰਤਮ ਸੰਸਕਾਰ ਕਰਨ ਦੇ ਲਈ ਵਜ਼ੀਰ ਖਾਨ ਤੋਂ ਦੋ ਫੁੱਟ ਜਗ੍ਹਾ ਖਰੀਦਣੀ ਪਈ ਸੀ। ਇਹ ਜਗ੍ਹਾ ਟੋਡਰਮਲ ਨੇ ਖਰੀਦੀ ਸੀ ਕਿਉਂਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਬਾਅਦ, ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਤੋਂ ਬਾਅਦ ਵਜ਼ੀਰ ਖਾਨ ਨੇ ਫੌਜਾਂ ਦੇ ਪਹਿਰੇ ਲਗਾ ਦਿੱਤੇ ਸੀ ਅਤੇ ਸਭ ਪਾਸੇ ਇਹ ਐਲਾਨ ਕਰ ਦਿੱਤਾ ਸੀ ਕਿ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਜੀ ਦਾ ਸੰਸਕਾਰ ਨਹੀਂ ਕੀਤਾ ਜਾਵੇਗਾ, ਇਹਨਾਂ ਨੂੰ ਜੰਗਲੀ ਜਾਨਵਰ ਨੋਚ-ਨੋਚ ਕੇ ਖਾਣਗੇ। ਪਰ ਕਹਿੰਦੇ ਜਦ ਸਤਿਗੁਰ ਸੱਚੇ ਪਾਤਸ਼ਾਹ ਦੇ ਪਿਆਰੇ ਸਿੱਖ ਨੂੰ ਪਤਾ ਲੱਗਾ, ਟੋਡਰਮਲ ਨੂੰ ਪਤਾ ਲੱਗਾ, ਤਾਂ ਇਹ ਭੱਜਾ ਭੱਜਾ ਉਸ ਜਗ੍ਹਾ ਤੇ ਪਹੁੰਚਿਆ, ਪਰ ਵਜ਼ੀਰ ਖਾਨ ਨੇ ਉਸ ਨੂੰ ਅੱਗੇ ਨਾ ਜਾਣ ਦਿੱਤਾ। ਫਿਰ ਇਹਨੇ ਆਪਣੇ ਅਹੁਦੇ ਦਾ ਇਸਤੇਮਾਲ ਕੀਤਾ ਅਤੇ ਆਪਣੇ ਸੂਬੇ ਅਤੇ ਬਾਹਰ ਦੇ ਸੂਬਿਆਂ ਤੋਂ ਫਰਮਾਇਸ਼ਾਂ ਪਾ ਕੇ ਵਜ਼ੀਰ ਖਾਨ ਤੋਂ ਜਗ੍ਹਾ ਲਈ ਅਤੇ ਇਹ ਜਗ੍ਹਾ ਵਜ਼ੀਰ ਖਾਨ ਨੇ ਇਸ ਸ਼ਰਤ ਤੇ ਦਿੱਤੀ ਸੀ ਕਿ ਜਿੰਨੀ ਜਗ੍ਹਾ ਤੁਹਾਨੂੰ ਅੰਤਮ ਸੰਸਕਾਰ ਕਰਨ ਦੇ ਲਈ ਚਾਹੀਦੀ ਆ, ਓਨੀਆਂ ਮੋਹਰਾਂ ਤੁਸੀਂ ਓਨੀ ਜਗ੍ਹਾ ਦੇ ਉੱਤੇ ਖੜੀਆਂ ਕਰ ਦਿਓ। ਜਿੰਨੀ ਜਗ੍ਹਾ ਤੇ ਤੁਸੀਂ ਸੋਨੇ ਦੀਆਂ ਮੋਹਰਾਂ ਖੜੀਆਂ ਕਰ ਦੋਗੇ, ਉਹ ਜਗ੍ਹਾ ਕਾਨੂੰਨੀ ਤੌਰ ਤੇ ਅਸੀਂ ਤੁਹਾਨੂੰ ਦੇ ਦੇਵਾਂਗੇ। ਤੇ ਕਹਿੰਦੇ ਇਹ ਸੇਵਾ ਉਸ ਵੇਲੇ ਦੀਵਾਨ ਟੋਡਰਮਲ ਨੇ ਕੀਤੀ। ਸੋ ਇਹ ਸਾਰੀ ਸਾਖੀ ਸੁਣਾਉਣ ਦਾ ਮਕਸਦ ਇਹ ਸੀ ਕਿ ਇਹ ਗੱਲ ਚੱਲੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਸਮੇਂ ਤੋਂ, ਜਦੋਂ ਉਸ ਬਜ਼ੁਰਗ ਨੂੰ ਵਰ ਮਿਲਿਆ ਤੇ ਦੀਵਾਨ ਟੋਡਰਮਲ ਉਸ ਬਜ਼ੁਰਗ ਦਾ ਹੀ ਪੜਪੋਤਾ ਸੀ। ਅੱਗੇ ਦੀ ਅੱਗੇ ਪੀੜ੍ਹੀ ਚੱਲਦੀ ਆਈ। ਚੌਥੇ ਜਾਮੇ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹ ਬਜ਼ੁਰਗ ਨੂੰ ਅਮੀਰੀ ਦਾ ਵਰ ਦਿੱਤਾ ਸੀ। ਜਿਸ ਘਰ ਦੇ ਵਿੱਚ ਦੋ ਵਕਤ ਦੀ ਰੋਟੀ ਨਹੀਂ ਸੀ ਪੱਕਦੀ, ਜਿਸ ਬਜ਼ੁਰਗ ਨੇ ਟਾਕੀਆਂ ਲਾ ਲਾ ਕੇ ਕੱਪੜੇ ਪਾਏ ਹੋਏ ਸਨ, ਉਸ ਬਜ਼ੁਰਗ ਦੇ ਉੱਤੇ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਤਾਂ ਉਹਨੂੰ ਜ਼ਮੀਨਾਂ ਜਾਇਦਾਦਾਂ ਦਾ ਮਾਲਕ ਬਣਾ ਦਿੱਤਾ। ਇਹ ਹੈ ਵਡਿਆਈ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੀ। ਜਦੋਂ ਵੀ ਕੋਈ ਮਨੁੱਖ ਭਾਵਨਾ ਦੇ ਨਾਲ ਗੁਰੂ ਦੇ ਨਾਲ ਜੁੜਦਾ ਹੈ, ਆਪਣੇ ਗੁਰੂ ਅੱਗੇ ਅਰਦਾਸ ਬੇਨਤੀ ਕਰਦਾ ਹੈ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਬਿਨਾਂ ਬੋਲਿਆਂ ਬਿਨਾਂ ਮੰਗਿਆਂ ਬਹੁਤ ਕੁਝ ਦੇ ਦਿੰਦੇ ਨੇ। ਸਾਨੂੰ ਮੰਗਣਾ ਹੀ ਨਹੀਂ ਆਉਂਦਾ, ਅਸੀਂ ਮੰਗਦੇ ਹਾਂ ਸੁੱਖ ਪਦਾਰਥ, ਪਰ ਜੇਕਰ ਅਸੀਂ ਵੀ ਉਸ ਬਜ਼ੁਰਗ ਵਾਂਗੂ ਗੁਰੂ ਨੂੰ ਮੰਗੀਏ, ਗੁਰੂ ਦੇ ਦਰਸ਼ਨ ਮੰਗੀਏ, ਗੁਰੂ ਅੱਗੇ ਅਰਦਾਸਾਂ ਬੇਨਤੀਆਂ ਕਰੀਏ ਵੀ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਘਰ ਵੀ ਚਰਨ ਪਾਓ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਜਿੱਥੇ ਚਰਨ ਪੈ ਗਏ ਉੱਥੇ ਕਿਸੇ ਚੀਜ਼ ਦੀ ਕਮੀ ਰਹਿ ਸਕਦੀ ਆ? ਉਹਦੇ ਜਨਮਾਂ ਜਨਮਾਂ ਦੀ ਗਰੀਬੀ ਕੱਟੀ ਜਾਂਦੀ ਆ, ਸਿਰਫ ਧਨ ਕਰਕੇ ਹੀ ਨਹੀਂ, ਮਨ ਕਰਕੇ ਵੀ। ਤਾਂ ਫਿਰ ਆਓ ਆਪਾਂ ਵੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸਾਂ ਬੇਨਤੀਆਂ ਤਰਲੇ ਕਰੀਏ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਚਰਨਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਕਰੀਏ ਵੀ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰੋ, ਸਾਨੂੰ ਵੀ ਬਖਸ਼ ਲਓ, ਤਰਸ ਦੇ ਘਰ ਦੇ ਵਿੱਚ ਆ ਕੇ ਸਾਡੇ ਲਈ ਵੀ ਬਖਸ਼ਿਸ਼ ਦੇ ਖਾਤੇ ਖੋਲ੍ਹ ਦਿਓ। ਸਤਿਗੁਰ ਸੱਚੇ ਪਾਤਸ਼ਾਹ ਇੰਨੇ ਦਿਆਲੂ ਕਿਰਪਾਲੂ ਨੇ ਕਿ ਉਹ ਮੰਗਣ ਵਾਲੇ ਦੇ ਲੀੜੇ ਕੱਪੜੇ ਨਹੀਂ ਦੇਖਦੇ, ਉਹਦਾ ਰੁਤਬਾ ਨਹੀਂ ਦੇਖਦੇ, ਉਹ ਤਾਂ ਅੰਦਰ ਦੀ ਭਾਵਨਾ ਦੇਖਦੇ ਆ ਤੇ ਭਾਵਨਾ ਦੇ ਨਾਲ ਜੋ ਵੀ ਝੁਕ ਗਿਆ ਸਤਿਗੁਰ ਸੱਚੇ ਪਾਤਸ਼ਾਹ ਚੁੱਕ ਕੇ ਉਹਨੂੰ ਗਲ ਨਾਲ ਲਾ ਲੈਂਦੇ ਆ। ਫਿਰ ਆਓ ਰੋਜ਼-ਰੋਜ਼ ਗੁਰੂ ਅੱਗੇ ਅਰਦਾਸਾਂ ਬੇਨਤੀਆਂ ਕਰੀਏ ਕਿ ਸਤਿਗੁਰ ਸੱਚੇ ਪਾਤਸ਼ਾਹ ਤਰਸ ਕਰੋ, ਸਾਡੇ ਵੀ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖੋ, ਸਾਡੇ ਵੀ ਗਰੀਬਾਂ ਦੇ ਘਰ ਚਰਨ ਪਾਓ। ਤੇ ਜਿੱਥੇ ਗੁਰੂ ਦੇ ਚਰਨ ਪੈ ਜਾਣ ਉੱਥੇ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਅਤੇ ਗੁਰੂ ਕਿੱਥੇ ਆ? ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਇੱਕ ਅੱਖਰ ਗੁਰੂ ਸਾਹਿਬ ਜੀ ਪ੍ਰਤੱਖ ਆਪ ਨੇ। ਤਾਂ ਆਓ ਫਿਰ ਰੋਜ਼ ਗੁਰਬਾਣੀ ਦਾ ਪਾਠ ਕਰੀਏ, ਰੋਜ਼ ਆਪਣੇ ਗੁਰੂ ਦੇ ਦਰਸ਼ਨ ਕਰਕੇ ਨਿਹਾਲ ਹੋਈਏ। ਪਤਾ ਨਹੀਂ ਕਿਸ ਦਿਨ ਸਤਿਗੁਰ ਸੱਚੇ ਪਾਤਸ਼ਾਹ ਨੇ ਤਰਸ ਦੇ ਘਰ ਦੇ ਵਿੱਚ ਆ ਕੇ ਸਾਡੇ ਉੱਤੇ ਕਿਰਪਾ ਕਰ ਦੇਣੀ ਆ। ਉੱਠਦਿਆਂ ਬਹਿੰਦਿਆਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰੋ, ਗੁਰੂ ਤੇਗ ਬਹਾਦਰ ਜੀ ਦੇ ਨਾਮ ਦਾ ਸਿਮਰਨ ਕਰੋ। ਸਤਿਗੁਰ ਸੱਚੇ ਪਾਤਸ਼ਾਹ।